ਪੰਜਾਬ ਦੇ ਜੇਲ੍ਹ ਵਿਭਾਗ 'ਚ ਕੁਤਾਹੀ ਦੇ ਇਲਜ਼ਾਮ ਲਗਾਏ ਗਏ ਨੇ। ਏਡੀਜੀਪੀ ਦੀ ਕੁਤਾਹੀ ਦੇ ਨਾਲ ਕੈਦੀਆਂ ਦੀ ਜਾਨ ਗਈ ਹੈ। ਜੇਲ੍ਹ ਅਧਿਕਾਰੀ ਨੇ ਏਡੀਜੀਪੀ ਨੂੰ ਚਿੱਠੀ ਭੇਜੀ ਸੀ, ਵਾਰ-ਵਾਰ ਚਿੱਠੀ ਲਿਖਣ ਤੇ ਵੀ ਕੋਈ ਧਿਆਨ ਨਹੀਂ ਦਿੱਤਾ ਗਿਆ। ਮੌਜੂਦਾ ਏਡੀਜੀਪੀ ਦੇ ਕਾਰਜਕਾਲ ਦੇ ਦੌਰਾਨ ਤਿੰਨ ਵੱਡੀਆਂ ਘਟਨਾਵਾਂ ਵਾਪਰੀਆਂ ਸਨ। ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਪੰਜਾਬ ਦੇ ਜੇਲ੍ਹ ਵਿਭਾਗ ਤੇ ਕੁਤਾਹੀ ਦੇ ਇਲਜ਼ਾਮ ਲੱਗੇ ਨੇ। ਏਡੀਜੀਪੀ ਦੀ ਕੁਤਾਹੀ ਦੇ ਨਾਲ ਕੈਦੀਆਂ ਦੀ ਜਾਨ ਗਈ ਹੈ। ਜੇਲ੍ਹ ਅਧਿਕਾਰੀ ਨੇ ਏਡੀਜੀਪੀ ਨੂੰ ਚਿੱਠੀ ਭੇਜੀ ਸੀ, ਵਾਰ-ਵਾਰ ਚਿੱਠੀ ਲਿਖਣ ਤੇ ਵੀ ਕੋਈ ਧਿਆਨ ਨਹੀਂ ਦਿੱਤਾ ਗਿਆ। ਮੌਜੂਦਾ ਏਡੀਜੀਪੀ ਦੇ ਕਾਰਜਕਾਲ ਦੇ ਦੌਰਾਨ ਵੱਡੀਆਂ ਤਿੰਨ ਘਟਨਾਵਾਂ ਵਾਪਰੀਆਂ ਸਨ। ਦੱਸ ਦਈਏ ਕਿ ਪੰਜਾਬ ਦੇ ਜੇਲ੍ਹ ਵਿਭਾਗ ਤੇ ਕੁਤਾਹੀ ਦੇ ਇਲਜ਼ਾਮ ਲੱਗੇ ਨੇ। ਏਡੀਜੀਪੀ ਦੀ ਕੁਤਾਹੀ ਦੇ ਨਾਲ ਕੈਦੀਆਂ ਦੀ ਜਾਨ ਗਈ ਹੈ। ਜੇਲ੍ਹ ਅਧਿਕਾਰੀਆਂ ਨੇ ਏਡੀਜੀਪੀ ਨੂੰ ਚਿੱਠੀ ਭੇਜੀ ਸੀ, ਵਾਰ-ਵਾਰ ਚਿੱਠੀ ਲਿਖਣ ਤੇ ਵੀ ਕੋਈ ਧਿਆਨ ਨਹੀਂ ਦਿੱਤਾ ਗਿਆ। ਮੌਜੂਦਾ ਏਡੀਜੀਪੀ ਦੇ ਕਾਰਜਕਾਲ ਦੇ ਦੌਰਾਨ ਤਿੰਨ ਵੱਡੀਆਂ ਘਟਨਾਵਾਂ ਵਾਪਰੀਆਂ। ਪੱਤਰ ਮੁਤਾਬਕ ਘਟਨਾਵਾਂ ਦੇ ਖਦਸ਼ਿਆਂ ਤੇ ਕੈਦੀਆਂ ਨੂੰ ਟਰਾਂਸਫਰ ਬਾਰੇ ਅਗਾਊਂ ਸੂਚਨਾ ਦਿੱਤੀ ਗਈ ਸੀ। ਇਲਜ਼ਾਮਾਂ ਮੁਤਾਬਕ ਇਸ ਦੇ ਬਾਵਜੂਦ ਜੇਲ੍ਹਾਂ ਅੰਦਰੋਂ ਕੈਦੀਆਂ ਦੇ ਟਰਾਂਸਫਾਰਮ ਟਰਾਂਸਫਰ ਨਹੀਂ ਕੀਤੇ ਗਏ। ਇਸ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਰੋਹਿਤ ਬਾਂਸਲ ਜੁੜ ਚੁੱਕੇ ਨੇ। ਜੀ ਰੋਹਿਤ, ਪੰਜਾਬ ਦੇ ਜੇਲ੍ਹ ਵਿਭਾਗ ਤੇ ਕੁਤਾਹੀ ਦੇ ਇਲਜ਼ਾਮ ਲੱਗੇ ਨੇ, ਕੀ ਹੈ ਤਾਜ਼ਾ ਅਪਡੇਟ?
ਦੇਖੋ, ਬਿਲਕੁਲ ਜੋਤੀ, ਜੇਕਰ ਧਿਆਨ ਦਿੱਤਾ ਜਾਵੇ ਇਸ ਮਾਮਲੇ ਦੇ ਵਿੱਚ ਤਾਂ ਕਿਸੇ ਵੀ ਘਟਨਾ ਤੋਂ ਬਾਅਦ ਆਮ ਤੌਰ ਤੇ ਜੂਨੀਅਰ ਅਧਿਕਾਰੀਆਂ ਦੇ ਉੱਪਰ ਗਾਜ ਗਿਰ ਜਾਂਦੀ ਹੈ, ਪਰ ਸੀਨੀਅਰ ਅਧਿਕਾਰੀ ਆਪਣੀ ਜ਼ਿੰਮੇਵਾਰੀ ਤੋਂ ਬਚਦੇ ਰਹਿੰਦੇ ਨੇ। ਗੱਲ ਕਰੀ ਜਾਵੇ ਜੇਲ੍ਹ ਡਿਪਾਰਟਮੈਂਟ ਦੀ, ਆਮ ਤੌਰ ਤੇ ਜਦੋਂ ਵੀ ਕੁਝ ਹੁੰਦਾ ਹੈਗਾ ਤਾਂ ਕਹਿ ਲਈਏ ਕਿ ਛੋਟੇ ਅਧਿਕਾਰੀ, ਜਿਨ੍ਹਾਂ ਦੇ ਵਿੱਚ ਚਾਹੇ ਉਹ ਜੇਲ੍ਹ ਸੁਪਰੀਡੈਂਟ ਹੋਵੇ, ਚਾਹੇ ਡਿਪਟੀ ਜੇਲ੍ਹ ਸੁਪਰੀਡੈਂਟ ਹੋਵੇ, ਉਹਨਾਂ ਦੇ ਉੱਪਰ ਐਕਸ਼ਨ ਹੈ ਜਿਹੜਾ ਉਹ ਲੈ ਲਿਆ ਜਾਂਦਾ, ਪਰ ਵੱਡੇ ਅਧਿਕਾਰੀਆਂ ਦੀ ਜ਼ਿੰਮੇਵਾਰੀ ਜੋ ਬਣਦੀ ਹੁੰਦੀ ਹੈ, ਬਹੁਤ ਵਾਰ ਹੁੰਦਾ ਕਿ ਉਹ ਅਧਿਕਾਰੀ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਪਾਉਂਦੇ। ਪੰਜਾਬ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਅੱਜ ਕੱਲ੍ਹ ਜੋ ਚਰਚਾ ਦਾ ਵਿਸ਼ਾ ਉਹ ਹੈ ਪਟਿਆਲਾ ਦੇ ਅੰਦਰ ਜੇਲ੍ਹ ਦੇ ਵਿੱਚ ਹੋਈ ਲੜਾਈ ਅਤੇ ਉਸ ਤੋਂ ਬਾਅਦ ਇੱਕ ਵਿਅਕਤੀ ਦੀ ਮੌਤ ਹੋ ਗਈ, ਜੋ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਪਰ ਇਸ ਦੇ ਪਿੱਛੇ ਦੀਆਂ ਘਟਨਾਵਾਂ ਦੇ ਲਈ ਜ਼ਿੰਮੇਵਾਰ ਕੌਣ ਹੈ?
ਜੀ
ਕੀ ਇਸ ਘਟਨਾ ਨੂੰ ਟਾਲਿਆ ਜਾ ਸਕਦਾ ਸੀ ਜੇਕਰ ਜੇਲ੍ਹ ਡਿਪਾਰਟਮੈਂਟ ਨੇ ਸਹੀ ਸਮੇਂ ਦੇ ਉੱਪਰ ਕੋਈ ਕਾਰਵਾਈ ਕੀਤੀ ਹੁੰਦੀ? ਹੁੰਦਾ ਕੀ ਹੈ ਕਿ ਜੇਕਰ ਕਿਸੇ ਵੀ ਵਿਅਕਤੀ ਨੂੰ ਲੱਗਦਾ ਹੈ ਕਿ ਇਹ ਦੋ ਧੜਿਆਂ ਦੇ ਵਿਚਕਾਰ ਜਾਂ ਦੋ ਵਿਅਕਤੀਆਂ ਦੇ ਵਿਚਕਾਰ ਲੜਾਈ ਹੋ ਸਕਦੀ ਹੈ, ਇਹਨਾਂ ਵਿਚਕਾਰ ਝਗੜਾ ਹੋ ਸਕਦਾ, ਤਾਂ ਉਸ ਦੇ ਲਈ ਬਕਾਇਦਾ ਤੌਰ ਤੇ ਜੇਲ੍ਹ ਸੁਪਰੀਡੈਂਟ ਦੇ ਵੱਲੋਂ ਇੱਕ ਰਿਪੋਰਟ ਤਿਆਰ ਕੀਤੀ ਜਾਂਦੀ ਹੈ ਔਰ ਉਹ ਭੇਜੀ ਜਾਂਦੀ ਹੈ ਏਡੀਜੀਪੀ ਜੇਲ੍ਹ ਨੂੰ ਕਿ ਇਹਨਾਂ ਵਿਅਕਤੀਆਂ ਦੇ ਵਿਚਕਾਰ ਲੜਾਈ ਹੈ, ਇਸ ਕਰਕੇ ਇਹਨਾਂ ਦਾ ਜੇਲ੍ਹ ਹੈ ਜਿਹੜਾ ਉਹ ਬਦਲ ਦਿੱਤਾ ਜਾਵੇ। ਪਰ ਪਿਛਲੇ ਕਹਿ ਲਈਏ ਕਿ ਤਿੰਨ ਘਟਨਾਵਾਂ ਜਿਹੜੀਆਂ ਵੱਡੀਆਂ ਘਟਨਾਵਾਂ ਸਾਹਮਣੇ ਆਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸੀ ਕਪੂਰਥਲਾ ਦੀ ਜੇਲ੍ਹ, ਦੂਜੀ ਸੀ ਸੰਗਰੂਰ ਦੀ ਜੇਲ੍ਹ ਔਰ ਤੀਸਰੀ ਸੀ ਪਟਿਆਲਾ ਦੀ ਜੇਲ੍ਹ। ਇਹਨਾਂ ਜੇਲ੍ਹਾਂ ਦੇ ਵਿੱਚੋਂ ਲਗਾਤਾਰ ਜਿਹੜੇ ਜੇਲ੍ਹ ਸੁਪਰੀਡੈਂਟ ਸੀਗੇ, ਉਹ ਏਡੀਜੀਪੀ ਜੇਲ੍ਹ ਨੂੰ ਚਿੱਠੀਆਂ ਭੇਜਦੇ ਰਹੇ, ਪਰ ਏਡੀਜੀਪੀ ਜੇਲ੍ਹ ਨੇ ਉਹਨਾਂ ਚਿੱਠੀਆਂ ਨੂੰ ਅਣਗੌਲਿਆ ਕੀਤਾ ਔਰ ਜਿਸ ਦੀ ਵਜ੍ਹਾ ਦੇ ਕਰਕੇ ਇਹਨਾਂ ਤਿੰਨੇ ਜੇਲ੍ਹਾਂ ਦੇ ਵਿੱਚ ਲੜਾਈ ਵੀ ਹੋਈ ਔਰ ਉਸ ਤੋਂ ਬਾਅਦ ਲੋਕਾਂ ਦੀ ਜਾਨ ਵੀ ਚਲੀ ਗਈ।
ਜੀ
ਸਭ ਤੋਂ ਪਹਿਲੀ ਜੇਕਰ ਮੈਂ ਘਟਨਾ ਤੇ ਨਜ਼ਰ ਮਾਰਾਂ ਤਾਂ ਮੌਜੂਦਾ ਏਡੀਜੀਪੀ ਜੇਲ੍ਹ ਦੇ ਵਿੱਚ ਜਿਹੜੀਆਂ ਤਿੰਨ ਘਟਨਾਵਾਂ ਦਾ ਅਸੀਂ ਜ਼ਿਕਰ ਕੀਤਾ, ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਕਪੂਰਥਲਾ ਦੀ ਜੇਲ੍ਹ ਦੀ। ਕਪੂਰਥਲਾ ਜੇਲ੍ਹ ਦੇ ਵਿੱਚ ਪੱਤਰ ਨੰਬਰ ਅਠਾਹਠ ਸੌ ਅੱਠ ਅਠਾਈ ਪੰਜ ਦੋ ਹਜ਼ਾਰ ਤੇਈ ਨੂੰ ਜਾਰੀ ਕੀਤਾ ਜਾਂਦਾ, ਜਿਸ ਦੇ ਵਿੱਚ ਕਿਹਾ ਜਾਂਦਾ ਕਿ ਸਿਮਰਨਜੀਤ ਸਿੰਘ ਪੁੱਤਰ ਰੇਸ਼ਮ ਸਿੰਘ ਨੂੰ ਟਰਾਂਸਫਰ ਕੀਤਾ ਜਾਵੇ ਕਿਉਂਕਿ ਇਸ ਦੀ ਲੜਾਈ ਹੈ ਜਿਹੜੀ ਉਹ ਕਿਸੇ ਹੋਰ ਗੈਂਗ ਨਾਲ ਹੋ ਸਕਦੀ ਹੈ, ਪਰ ਇਹ ਟਰਾਂਸਫਰ ਨਹੀਂ ਕੀਤਾ ਜਾਂਦਾ ਔਰ ਤੇਰਾਂ ਸੱਤ ਦੋ ਹਜ਼ਾਰ ਤੇਈ ਨੂੰ ਉਸ ਦੇ ਉੱਪਰ ਹਮਲਾ ਹੁੰਦਾ ਔਰ ਉਸ ਦੀ ਜਾਨ ਚਲੀ ਜਾਂਦੀ ਹੈ।
ਜੀ
ਦੂਸਰਾ ਜਿਹੜਾ ਪੱਤਰ ਸੀ ਉਹ ਸੀ ਸੰਗਰੂਰ ਸੰਗਰੂਰ ਦੀ ਜੇਲ੍ਹ ਨੂੰ ਲੈ ਕੇ, ਜਿਸ ਦੇ ਵਿੱਚ ਲਿਖਿਆ ਗਿਆ ਕਿ ਕੈਦੀ ਜਿਹੜੇ ਸਿਮਰਨਜੀਤ ਸਿੰਘ ਜੁਝਾਰ, ਧਰਮਿੰਦਰ ਗੁਹਾਰ ਅਤੇ ਮੁਹੰਮਦ ਹਾਰਸ ਧਰਮਿੰਦਰ ਬੱਗਾ, ਇਹਨਾਂ ਨੂੰ ਟਰਾਂਸਫਰ ਕੀਤਾ ਜਾਵੇ। ਔਰ ਇੱਕੀ ਸੌ ਅਠਤਾਲੀ ਨੰਬਰ ਇਹ ਪੱਤਰ ਸੀ ਜਿਹੜਾ ਪਹਿਲਾਂ ਲਿਖਿਆ ਗਿਆ ਉੱਨੀ ਮਾਰਚ ਦੋ ਹਜ਼ਾਰ ਚੌਵੀ ਨੂੰ। ਉਸ ਤੋਂ ਬਾਅਦ ਅਠਾਈ ਸੌ ਚੁਰਾਸੀ ਨੰਬਰ ਪੱਤਰ ਫਿਰ ਇਸੇ ਚੀਜ਼ ਨੂੰ ਲੈ ਕੇ ਲਿਖਿਆ ਜਾਂਦਾ ਹੈਗਾ ਉੱਨੀ ਪੰਦਰਾਂ ਚਾਰ ਦੋ ਹਜ਼ਾਰ ਚੌਵੀ ਨੂੰ, ਪਰ ਇਸ ਚੀਜ਼ ਦੇ ਉੱਪਰ ਕੋਈ ਵੀ ਕਾਰਵਾਈ ਹੈ ਏਡੀਜੀਪੀ ਜੇਲ੍ਹ ਵੱਲੋਂ ਨਹੀਂ ਕੀਤੀ ਜਾਂਦੀ ਔਰ ਕੈਦੀ ਕਹਿ ਲਈਏ ਕਿ ਧਰਮਿੰਦਰ ਗੁਹਾਰ ਅਤੇ ਮੁਹੰਮਦ ਹਾਰਸ ਨੂੰ ਹਮਲਾ ਕਰਕੇ ਮਾਰ ਦਿੱਤਾ ਜਾਂਦਾ ਹੈਗਾ। ਇਸ ਤੋਂ ਜੇਕਰ ਅਗਲੀ ਅਸੀਂ ਘਟਨਾ ਜਿਹੜੀ ਅੱਜ ਕੱਲ੍ਹ ਸੁਰਖੀਆਂ ਬਣੀ ਹੋਈ ਆ, ਉਹ ਹੈ ਪਟਿਆਲਾ ਦੇ ਵਿੱਚ ਹੋਈ ਲੜਾਈ। ਪਟਿਆਲਾ ਦੇ ਵਿੱਚ ਕਹਿ ਲਈਏ ਕਿ ਸੰਦੀਪ ਸਿੰਘ, ਜਿਸ ਨੂੰ ਸੰਨੀ ਦੇ ਨਾਮ ਨਾਲ ਵੀ ਬਹੁਤ ਸਾਰੇ ਲੋਕ ਜਾਣਦੇ ਨੇ, ਉਹਨਾਂ ਦੇ ਵੱਲੋਂ ਸੂਰੀ ਜਿਹੜੇ ਇੱਕ ਹਿੰਦੂ ਲੀਡਰ ਸੀ ਉਹਨਾਂ ਦਾ ਕਤਲ ਕੀਤਾ ਗਿਆ ਔਰ ਉਸ ਤੋਂ ਬਾਅਦ ਉਹ ਇਸ ਵਕਤ ਪਟਿਆਲਾ ਦੀ ਜੇਲ੍ਹ ਦੇ ਅੰਦਰ ਬੰਦ ਨੇ।
ਜੀ
ਉਹਨਾਂ ਨੂੰ ਲੈ ਕੇ ਜਿਹੜੇ ਪਟਿਆਲਾ ਜੇਲ੍ਹ ਦੇ ਸੁਪਰੀਡੈਂਟ ਨੇ, ਉਹਨਾਂ ਵੱਲੋਂ ਬਾਈ ਅੱਠ ਸੌ ਇਕੱਤੀ ਨੰਬਰ ਜਿਹੜਾ ਪੱਥਰ ਹੈਗਾ ਉਹ ਲਿਖਿਆ ਜਾਂਦਾ ਹੈਗਾ ਸਤਾਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਕਿ ਸੰਦੀਪ ਨੂੰ ਇਸ ਜੇਲ੍ਹ ਦੇ ਵਿੱਚੋਂ ਸ਼ਿਫਟ ਕਰ ਦਿੱਤਾ ਜਾਵੇ। ਦੂਸਰਾ ਪੱਤਰ ਹੈ ਜਿਹੜਾ ਉਹ ਫਿਰ ਤੋਂ ਲਿਖਿਆ ਜਾਂਦਾ ਅਠੱਤਰ ਅਠੱਤਰ ਨੰਬਰ ਪੱਤਰ ਪੱਚੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਕਿ ਕਾਨੂੰਨੀ ਵਿਵਸਥਾ ਦੇ ਕਰਕੇ ਸੰਦੀਪ ਨੂੰ ਇਸ ਜੇਲ੍ਹ ਚੋਂ ਸ਼ਿਫਟ ਕੀਤਾ ਜਾਵੇ। ਇਸ ਤੋਂ ਬਾਅਦ ਤੀਸਰੀ ਚਿੱਠੀ ਇੱਕ ਵਾਰ ਫੇਰ ਲਿਖੀ ਗਈ ਅਠਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਕਿ ਇਸ ਵਿਅਕਤੀ ਨੂੰ, ਯਾਨੀ ਕਿ ਸੰਦੀਪ ਨੂੰ ਇਸ ਜੇਲ੍ਹ ਦੇ ਵਿੱਚੋਂ ਸ਼ਿਫਟ ਕਰ ਦਿੱਤਾ ਜਾਵੇ, ਪਰ ਇਸ ਦੇ ਬਾਵਜੂਦ ਵੀ ਕਹਿ ਲਈਏ ਕਿ ਕੋਈ ਧਿਆਨ ਹੈ ਜਿਹੜਾ ਉਹ ਨਹੀਂ ਦਿੱਤਾ ਜਾਂਦਾ। ਔਰ ਬਕਾਇਦਾ ਤੌਰ ਤੇ ਇੱਕ ਹੋਰ ਚੀਜ਼ ਕਿ ਜਿਹੜੇ ਸੁਪਰੀਡੈਂਟ ਜੇਲ੍ਹ ਨੇ ਉਹਨਾਂ ਵੱਲੋਂ ਇੱਕ ਪੱਤਰ ਨੰਬਰ ਚੁਰਾਸੀ ਸੌ ਪਚਵੰਜਾ ਬਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਲਿਖਿਆ ਗਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਸੂਬਾ ਸਿੰਘ ਜਿਹੜੇ ਕਹਿ ਲਈਏ ਕਿ ਸੀਬੀਆਈ ਅਦਾਲਤ ਦੇ ਵੱਲੋਂ ਮੈਡੀਕਲ ਗਰਾਊਂਡ ਦੇ ਉੱਪਰ ਉਹਨਾਂ ਨੂੰ ਕਿਹਾ ਗਿਆ ਕਿ ਅੰਮ੍ਰਿਤਸਰ ਕੋਰਟ ਦੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਜਾਵੇ, ਪਰ ਜਿਹੜਾ ਕਹਿ ਲਈਏ ਕਿ ਇੱਕ ਖਾਸ ਤਰੀਕੇ ਦੇ ਨਾਲ ਪੱਤਰ ਲਿਖਿਆ ਜਾਂਦਾ ਹੈਗਾ ਉਹ ਪਹਿਲਾਂ ਲਿਖਿਆ ਗਿਆ ਸੰਦੀਪ ਨੂੰ ਲੈ ਕੇ ਔਰ ਹੁਣ ਲਿਖਿਆ ਗਿਆ ਸੂਬਾ ਸਿੰਘ ਨੂੰ ਲੈ ਕੇ ਕਿ ਇਹ ਦੋਨੋਂ ਇੱਕੋ ਹੀ ਜੇਲ੍ਹ ਦੇ ਵਿੱਚ ਨੇ, ਇੱਕੋ ਹੀ ਬੈਰਕ ਦੇ ਵਿੱਚ ਨੇ, ਇਸ ਕਰਕੇ ਇਹਨਾਂ ਦੀ ਜੇਲ੍ਹ ਸ਼ਿਫਟ ਕੀਤੀ ਜਾਵੇ।
ਜੀ
ਸੀਬੀਆਈ ਅਦਾਲਤ ਦੇ ਹੁਕਮਾਂ ਨੂੰ ਵੀ ਇਗਨੋਰ ਹੈ ਜਿਹੜਾ ਉਹ ਏਡੀਜੀਪੀ ਅਰੁਣਪਾਲ ਦੇ ਵੱਲੋਂ ਕੀਤਾ ਜਾਂਦਾ। ਔਰ ਉਸ ਤੋਂ ਬਾਅਦ ਜਿਹੜੀ ਘਟਨਾ ਸਾਹਮਣੇ ਆਉਂਦੀ ਹੈ, ਜਦੋਂ ਦਸ ਨੌ ਦੋ ਹਜ਼ਾਰ ਪੱਚੀ ਨੂੰ ਸੂਬਾ ਸਿੰਘ ਔਰ ਦੂਸਰੇ ਪਾਸੇ ਸੰਦੀਪ ਦੇ ਵਿਚਕਾਰ ਲੜਾਈ ਹੁੰਦੀ ਆ ਔਰ ਸੰਦੀਪ ਦੇ ਜਿਹੜੀਆਂ ਕਹਿ ਲਈਏ ਕਿ ਜ਼ਖਮ ਨੇ ਉਹ ਸੰਦੀਪ ਦੇ ਵੀ ਆਈਆਂ, ਪਰ ਸੂਬਾ ਸਿੰਘ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ ਜਿਹੜਾ ਉਹ ਕਰ ਦਿੱਤਾ ਗਿਆ ਔਰ ਕੁਝ ਦਿਨਾਂ ਬਾਅਦ ਜਿਹੜੇ ਕਹਿ ਲਈਏ ਕਿ ਹੁਣ ਤੋਂ ਕੁਝ ਦਿਨ ਪਹਿਲਾਂ ਉਹਨਾਂ ਦੀ ਮੌਤ ਹੈ ਜਿਹੜੀ ਉਹ ਹੋ ਚੁੱਕੀ ਆ। ਤਾਂ ਇਹ ਤਿੰਨ ਉਹ ਘਟਨਾਵਾਂ ਸੀ ਔਰ ਜਿਹੜੇ ਪੱਤਰਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਜਿਹੜੇ ਚਿੱਠੀ ਨੰਬਰਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਜ਼ੀ ਪੰਜਾਬ ਦੇ ਕੋਲ ਬਕਾਇਦਾ ਤੌਰ ਤੇ ਉਹ ਹਰ ਇੱਕ ਚਿੱਠੀ ਹੈ ਜਿਹੜੀ ਹਰ ਇੱਕ ਜੇਲ੍ਹ ਸੁਪਰਡੈਂਟ ਦੇ ਵੱਲੋਂ ਏਡੀਜੀਪੀ ਜੇਲ੍ਹ ਨੂੰ ਲਿਖੀ ਗਈ ਹੈ। ਤਾਂ ਸਿੱਧੇ ਤੌਰ ਦੇ ਉੱਪਰ ਜਿਹੜੀ ਇੱਕ ਇਸ ਮਾਮਲੇ ਦੇ ਵਿੱਚ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਜੇਕਰ ਉਹਨਾਂ ਚਿੱਠੀਆਂ ਤੇ ਸਹੀ ਤਰੀਕੇ ਦੇ ਨਾਲ ਅਮਲ ਕੀਤਾ ਹੁੰਦਾ ਤਾਂ ਇਹਨਾਂ ਕੈਦੀਆਂ ਦੀ ਜਾਨ ਬਚ ਸਕਦੀ ਸੀ ਔਰ ਜੇਲ੍ਹ ਡਿਪਾਰਟਮੈਂਟ ਨੂੰ ਨਮੋਸ਼ੀ ਤੋਂ ਬਚਾਇਆ ਜਾ ਸਕਦਾ ਸੀ।
ਜੀ
ਪਰ ਜਿਸ ਤਰੀਕੇ ਦੇ ਨਾਲ ਏਡੀਜੀਪੀ ਜੇਲ੍ਹ ਵੱਲੋਂ ਇਹਨਾਂ ਚਿੱਠੀਆਂ ਨੂੰ ਇਗਨੋਰ ਕੀਤਾ ਗਿਆ, ਸੀਬੀਆਈ ਕੋਰਟ ਦੇ ਬਕਾਇਦਾ ਤੌਰ ਤੇ ਜਿਹੜੀ ਮੈਡੀਕਲ ਦੇ ਲਈ ਉਹਨਾਂ ਨੇ ਟ੍ਰਾਂਸਫਰ ਦੀ ਗੱਲ ਕੀਤੀ ਉਸ ਨੂੰ ਇਗਨੋਰ ਕੀਤਾ ਗਿਆ ਔਰ ਉਸੇ ਦਾ ਹੀ ਨਤੀਜਾ ਅੱਜ ਕੇ ਸੂਬਾ ਸਿੰਘ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਜੇਕਰ ਸਹੀ ਸਮੇਂ ਤੇ ਉਹਨਾਂ ਚਿੱਠੀਆਂ ਦੇ ਉੱਪਰ ਕੰਮ ਕਰ ਲਿਆ ਹੁੰਦਾ ਤਾਂ ਸ਼ਾਇਦ ਅੱਜ ਇਹਨਾਂ ਕੈਦੀਆਂ ਨੂੰ ਬਚਾਇਆ ਜਾ ਸਕਦਾ ਸੀ। ਹਾਲਾਂਕਿ ਕਾਨੂੰਨ ਅਨੁਸਾਰ ਉਹ ਸਜ਼ਾ ਭੁਗਤ ਰਹੇ ਨੇ, ਪਰ ਜਿਸ ਤਰੀਕੇ ਦੇ ਨਾਲ ਇਹਨਾਂ ਚਿੱਠੀਆਂ ਨੂੰ ਇਗਨੋਰ ਕੀਤਾ ਜਾਂਦਾ ਰਿਹਾ, ਹੁਣ ਜਦੋਂ ਕੋਈ ਗਾਜ ਡਿੱਗਣ ਦੀ ਵਾਰੀ ਆਉਂਦੀ ਹੈ ਤੇ ਉਹ ਸੁਪਰਡੈਂਟ ਜਾਂ ਜੇਲ੍ਹ ਸੁਪਰਡੈਂਟ ਦੇ ਉੱਪਰ ਡਿੱਗ ਦਿੱਤੀ ਜਾਂਦੀ ਹੈ। ਪਰ ਇਸ ਮਾਮਲੇ ਦੇ ਵਿੱਚ ਦੇਖਿਆ ਜਾਵੇ ਤਾਂ ਸੀਨੀਅਰ ਅਧਿਕਾਰੀਆਂ ਦੇ ਉੱਪਰ ਕਿਸੇ ਤਰੀਕੇ ਦੀ ਕਾਰਵਾਈ ਹੈ ਜਿਹੜੀ ਉਹ ਨਜ਼ਰ ਨਹੀਂ ਆਉਂਦੀ ਹੈ। ਜੀ
ਜੀ ਤਾਂ ਰੋਹਿਤ, ਬਾਰ-ਬਾਰ ਚਿੱਠੀਆਂ ਲਿਖੀਆਂ ਗਈਆਂ, ਉਸ ਦੇ ਬਾਵਜੂਦ ਵੀ ਕਾਰਵਾਈ ਨਹੀਂ ਕੀਤੀ ਗਈ, ਬਹੁਤ ਵੱਡਾ ਸਵਾਲ ਹੈ ਤੇ ਆਖਿਰਕਾਰ ਇਹਨਾਂ ਚਿੱਠੀਆਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ?
ਦੇਖੋ, ਖਾਸ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਦਾ ਜਵਾਬ ਤਾਂ ਏਡੀਜੀਪੀ ਜੇਲ੍ਹ ਔਰ ਉਹਨੂੰ ਪਾਲ ਨੂੰ ਦੇਣਾ ਚਾਹੀਦਾ ਹੈ ਕਿ ਇੱਕ ਵਾਰ ਕੁਤਾਹੀ ਹੁੰਦੀ ਹੈ, ਦੋ ਵਾਰ ਕੁਤਾਹੀ ਹੁੰਦੀ ਹੈ, ਪਰ ਵਾਰ-ਵਾਰ ਕੁਤਾਹੀ ਇਹਨਾਂ ਚੀਜ਼ਾਂ ਦੇ ਵਿੱਚ ਕਿਉਂ ਹੋਈ? ਪਹਿਲਾਂ ਕਪੂਰਥਲਾ ਦੇ ਮਾਮਲੇ ਦੇ ਵਿੱਚ ਕੁਤਾਹੀ ਹੋਈ, ਫਿਰ ਸੰਗਰੂਰ ਦੇ ਮਾਮਲੇ ਦੇ ਵਿੱਚ ਕੁਤਾਹੀ ਹੋਈ, ਉਸ ਤੋਂ ਬਾਅਦ ਹੁਣ ਪਟਿਆਲਾ ਦੇ ਮਾਮਲੇ ਦੇ ਵਿੱਚ ਕੁਤਾਹੀ ਹੋਈ। ਪਟਿਆਲਾ ਦਾ ਮਾਮਲਾ ਸਭ ਦੇ ਸਾਹਮਣੇ ਸੀ ਕਿ ਕਿਸ ਤਰੀਕੇ ਦੇ ਨਾਲ ਸੂਰੀ ਨੂੰ ਕਤਲ ਕੀਤਾ ਗਿਆ। ਇਸੇ ਦੇ ਨਾਲ ਕਹਿ ਲਈਏ ਕਿ ਉਹ ਲੋਕ ਜਿਹੜੇ ਕਹਿ ਲਈਏ ਕਿ ਸਜ਼ਾਵਾਂ ਭੁਗਤ ਰਹੇ ਸੀ ਉੱਨੀ ਸੌ ਚੁਰਾਸੀ ਤੋਂ ਬਾਅਦ ਦੇ ਜਿਹੜੇ ਫੇਕ ਐਨਕਾਊਂਟਰ ਹੁੰਦੇ ਆ ਉਹਨਾਂ ਦੇ ਵਿਚਕਾਰ, ਤਾਂ ਕਿਤੇ ਨਾ ਕਿਤੇ ਜੇਲ੍ਹ ਡਿਪਾਰਟਮੈਂਟ ਵੱਲੋਂ ਬਕਾਇਦਾ ਤੌਰ ਤੇ ਵਾਰ-ਵਾਰ ਇਹ ਅਲਰਟ ਸੀ ਜਿਹੜੇ ਉਹ ਰਿਟਨ ਰੂਪ ਦੇ ਵਿੱਚ, ਕਹਿਣ ਦਾ ਭਾਵ ਕਿ ਲਿਖਤੀ ਰੂਪ ਦੇ ਵਿੱਚ ਜਿਹੜੇ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਭੇਜੇ ਗਏ, ਕਿਉਂਕਿ ਜੇਲ੍ਹ ਬਦਲਣ ਦਾ ਜਿਹੜਾ ਅਧਿਕਾਰ ਆ ਉਹ ਕਿਸੇ ਵੀ ਸੁਪਰੀਡੈਂਟ ਜਾਂ ਡਿਪਟੀ ਸੁਪਰੀਡੈਂਟ ਕੋਲੇ ਨਹੀਂ ਹੈ, ਉਹ ਏਡੀਜੀਪੀ ਜੇਲ੍ਹ ਕੋਲੇ ਹੈ ਕਿ ਉਸ ਨੇ ਜੇਲ੍ਹ ਨੂੰ ਕਿਵੇਂ ਤਬਦੀਲ ਕਰਨਾ, ਕਿਹੜੀ ਜੇਲ੍ਹ ਦੇ ਵਿੱਚ ਤਬਦੀਲ ਕਰਨਾ। ਔਰ ਸਮੇਂ ਰਹਿੰਦੇ ਜੇਕਰ ਉਹਨਾਂ ਚਿੱਠੀਆਂ ਤੇ, ਕਿਉਂਕਿ ਪਟਿਆਲਾ ਜੇਲ੍ਹ ਦੇ ਮਾਮਲੇ ਦੇ ਵਿੱਚ ਦੇਖੀਏ ਤਾਂ ਲਗਭਗ ਪੰਜ ਚਿੱਠੀਆਂ ਨੇ ਜਿਹੜੀਆਂ ਉਹ ਹੋ ਜਾਂਦੀਆਂ ਨੇ। ਦੋ ਚਿੱਠੀਆਂ ਸੂਬਾ ਸਿੰਘ ਦੇ ਲਈ ਲਿਖੀਆਂ ਗਈਆਂ ਜਿਨ੍ਹਾਂ ਨੂੰ ਮੈਡੀਕਲ ਗਰਾਊਂਡ ਦੇ ਉੱਪਰ ਸੀਬੀਆਈ ਦੀ ਅਦਾਲਤ ਦੇ ਫੈਸਲੇ ਤੋਂ ਬਾਅਦ ਸ਼ਿਫਟ ਕਰਨ ਦੀ ਗੱਲ ਕਹੀ ਗਈ, ਔਰ ਤਿੰਨ ਚਿੱਠੀਆਂ ਸੀ ਜਿਹੜੀਆਂ ਉਹ ਸੰਦੀਪ ਨੂੰ ਲੈ ਕੇ ਲਿਖੀਆਂ ਗਈਆਂ ਕਿ ਸੰਦੀਪ ਨੂੰ ਇਸ ਜੇਲ੍ਹ ਦੇ ਵਿੱਚੋਂ ਸ਼ਿਫਟ ਕਰ ਦਿੱਤਾ ਜਾਵੇ, ਪਰ ਇਹਨਾਂ ਤਮਾਮ ਚਿੱਠੀਆਂ ਨੂੰ ਇਗਨੋਰ ਕੀਤਾ ਗਿਆ ਔਰ ਉਸੇ ਦਾ ਹੀ ਖਮਿਆਜਾ ਅੱਜ ਕਹਿ ਲਈਏ ਕਿ ਸਿੱਧੇ ਤੌਰ ਦੇ ਉੱਪਰ ਸੂਬਾ ਸਿੰਘ ਨੂੰ ਆਪਣੀ ਜਾਨ ਗਵਾ ਕੇ ਭੁਗਤਣਾ ਪੈ ਰਿਹਾ ਹੈਗਾ।
ਜੀ
ਤਾਂ ਸਿੱਧੇ ਤੌਰ ਦੇ ਉੱਪਰ ਕਹੀਏ ਕਿ ਸੀਨੀਅਰ ਅਧਿਕਾਰੀਆਂ ਦੀ ਇਹ ਕੁਤਾਹੀ ਹੈ ਔਰ ਇਸ ਮਾਮਲੇ ਦੇ ਵਿੱਚ ਐਕਸ਼ਨ ਜੋ ਲੱਗਦਾ ਹੈਗਾ ਕਿ ਕੇਵਲ ਜੂਨੀਅਰ ਤੇ ਨਹੀਂ ਬਲਕਿ ਸੀਨੀਅਰ ਤੇ ਵੀ ਹੋਣਾ ਲਾਜ਼ਮੀ ਹੈ, ਤਾਂ ਕਿ ਅੱਗੇ ਤੋਂ ਵੱਖ-ਵੱਖ ਜਿਹੜੇ ਅਧਿਕਾਰੀ ਆ ਉਹਨਾਂ ਲਈ ਇਹ ਸੇਧ ਮਿਲ ਸਕੇ ਕਿ ਜੇਕਰ ਤੁਹਾਨੂੰ ਜੇਲ੍ਹ ਦੇ ਵਿੱਚੋਂ ਕੋਈ ਅਲਰਟ ਆ ਰਿਹਾ ਤਾਂ ਘੱਟੋ ਘੱਟ ਤੁਸੀਂ ਉਸ ਦੇ ਉੱਪਰ ਸਹੀ ਤਰੀਕੇ ਦੇ ਨਾਲ ਧਿਆਨ ਦਿਓ।
ਔਰ ਉਸ ਚੀਜ਼ ਦੇ ਉੱਪਰ ਕੰਮ ਕਰ ਸਕੋ। ਔਰ ਬਕਾਇਦਾ ਤੌਰ ਤੇ ਹਰ ਇੱਕ ਚਿੱਠੀ, ਜਿਹੜੇ ਵੀ ਅਸੀਂ ਪੱਤਰ ਨੰਬਰ ਦਾ ਜ਼ਿਕਰ ਅਸੀਂ ਕੀਤਾ, ਜਿੰਨੀ ਵੀ ਚਿੱਠੀ ਨੰਬਰ ਦਾ ਅਸੀਂ ਜ਼ਿਕਰ ਕੀਤਾ, ਕਿਹੜੀ ਤਰੀਕ ਨੂੰ ਕਿਹੜੇ ਜੇਲ੍ਹ ਸੁਪਰੀਡੈਂਟ ਦੇ ਵੱਲੋਂ ਉਹ ਚਿੱਠੀ ਲਿਖੀ ਗਈ ਹੈ, ਇਕੱਲੀ ਇਕੱਲੀ ਚਿੱਠੀ ਦੀ ਜਿਹੜੀ ਕਾਪੀ ਆ ਉਹ Zee Punjab Haryana Himachal ਦੇ ਕੋਲ ਮੌਜੂਦ ਹੈ।
ਜੀ
ਤਾਂ ਉਸੇ ਆਧਾਰ ਦੇ ਉੱਪਰ ਹੀ ਅਸੀਂ ਇਸ ਖਬਰ ਨੂੰ ਕਹਿ ਲਈਏ ਕਿ ਨਸ਼ਰ ਕੀਤਾ ਲੋਕਾਂ ਤੱਕ, ਤਾਂ ਕਿ ਜਾਣਕਾਰੀ ਇਹ ਪਹੁੰਚ ਸਕੇ ਕਿ ਕਿਵੇਂ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਆਪਣੀਆਂ ਡਿਊਟੀਆਂ ਦੇ ਵਿੱਚ ਕੁਤਾਹੀ ਵਰਤਦੇ ਨੇ। ਜੀ।
ਜੀ ਤਾਂ ਬਹੁਤ ਬਹੁਤ ਸ਼ੁਕਰੀਆ ਰੋਹਿਤ ਜ਼ਿਆਦਾ ਜਾਣਕਾਰੀ ਦੇ ਲਈ।